ਤਾਂ ਕਿ ਜਦੋਂ ਮੈਂ ਆਪਾਂ ਐਂਟਰ ਕਰ ਰਹੀ ਸੀ ਨਾ ਆਪਾਂ ਵੱਡਲਾ ਐਂਟਰ ਕੀਤਾ ਨਹਿਰ ਤੋਂ ਉੱਪਰ ਨੂੰ ਹੋਏ ਆਪਾਂ ਤੇ ਇੱਕਦਮ ਇੱਕ 6 ਫੁੱਟ ਦੇ ਕਰੀਬ 6 ਫੁੱਟ ਤੋਂ ਪਲੱਸ ਹੀ ਸੀ ਬੰਦਾ ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਤੇ ਗੱਬੇ ਮਾਰ ਦਿੱਤਾ ਫਿਰ ਇੱਕਦਮ ਅਸੀਂ ਨਾ ਮੈਂ ਰੇਸ ਦੇਣ ਦੀ ਕੋਸ਼ਿਸ਼ ਬਚਣ ਦੀ ਕੋਸ਼ਿਸ਼ ਕੀਤੀ ਬਟ ਉਹਨਾਂ ਨੇ ਧੱਕਾ ਮਾਰ ਕੇ ਤੁਹਾਨੂੰ ਫਿਰ ਸੈਟ ਦਿੱਤਾ ਸਿੱਟ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਇਸ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ ਉਹਨਾਂ ਦੇ ਉੱਤੇ ਜਾਣ ਲੇਵਾ ਹਮਲਾ ਕੀਤਾ ਅਸੀਂ ਤਾਂ ਸੋਚਿਆ ਉਹਨਾਂ ਨੂੰ ਮਾਰ ਦਿੱਤਾ ਬਟ ਉਹ ਵਿਚਾਰੇ ਆਪਣੀ ਜਾਨ ਬਚਾਉਂਦੇ ਕਿਤੇ ਹੋਰ ਚਲੇ ਗਏ ਉਹਨਾਂ ਨੇ ਫੋਨ ਫੋਨ ਕਰਕੇ ਲੋਕਾਂ ਨੂੰ ਇਕੱਠੇ ਕੀਤਾ ਬਟ ਫਿਰ ਉਹ ਸਾਡੇ ਵੱਲ ਨੂੰ ਆ ਗਏ ਉਹਨਾਂ ਨੇ ਮੇਰੇ ਮੇਰੇ ਇਅਰਿੰਗਸ ਸੀਗੇ 골ਡ ਦੇ ਔਰ ਮੇਰੀ ਰਿੰਗ ਸੀ ਔਰ ਮੇਰੇ ਮਦਰ ਦੇ ਵੀ ਇਅਰਿੰਗਸ ਸੀਗੇ ਸਾਡੇ ਕੋਲ ਤਦ ਤੱਕ ਹੋਲੇ ਸੀਗੇ ਪੈਸੀ ਪੂਸੀ ਮੰਗਦੇ ਸੀਗੇ ਮੈਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਬਟ ਜਦੋਂ ਉਹਨੇ ਮੇਰੀ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਤੇਰੀ ਕੁੜੀ ਮਾਰ ਦੇਣੀ ਹੈ ਸਾਨੂੰ ਪੈਸੇ ਦੇ ਦੇ ਫਿਰ ਮੈਂ ਉਹ ਮੇ ਤਾਂ ਆਪਕ ਹੋ ਗਿਆ ਮੈਂ ਨਾ ਉਹਨਾਂ ਹੱਥ ਪਾਈ ਕਰਨੀ ਮੈਂ ਗਾਲਾਂ ਗਲੋਚ ਵੀ ਕੀਤਾ ਮੈਂ ਰੋਲਾ ਵੀ ਪਾਇਆ ਬਟ ਐਨੀ ਦੇਰ ਨੂੰ ਉਹਨਾਂ ਨੇ ਆਪਣਾ ਜੋ ਕਰਨਾ ਸੀ ਜਿੱਦਾ ਵੀ ਸੀਗਾ ਉਹਨਾਂ ਨੇ ਕਰ ਚੁੱਕੇ ਸੀਗੇ ਉਹ ਕਿੰਨੇ ਜਣੇ ਸੀਗੇ ਟੋਟਲ ਔਰ ਕਾਦੇ ਤੇ ਸੀਗੇ ਉਹ ਉਹ ਤਿੰਨ ਤਿੰਨ ਜਣੇ ਸੀਗੇ ਇੱਕ ਇੱਕ ਦਾ 6 6 ਫੁੱਟ ਤੋਂ ਉੱਪਰ ਸੀਗਾ ਤੇ ਇੱਕ ਛੋਟੀ ਹਾਈਟ ਦਾ 5.5 ਫੁੱਟ ਹੋਏਗਾ ਤੇ ਉਹਨਾਂ ਕੋਲੇ ਹਥਿਆਰ ਵੀ ਸੀਗੇ ਇੱਕ ਪਿਸਟਲ ਸੀ ਉਹਨਾਂ ਕੋਲ ਇੱਕ ਸੀਗਾ ਡਾਟ ਡਾਟ ਵੀ ਕਾਫੀ ਵੱਡਾ ਸੀਗਾ ਤੇ ਉਹ ਫਿਰ ਸਾਡੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ ਆਪਾਂ ਇਸ ਕਰਕੇ ਡਰ ਵੀ ਗਏ ਸੀ ਕਿਥੋਂ ਇਹ ਦੱਸਿਆ ਜਾ ਰਿਹਾ ਕਿ ਤੁਹਾਡੀ ਜੇਬਾਂ ਦੀ ਤਲਾਸ਼ੀ ਵੀ ਮਤਲਬ ਜਿੱਦਾਂ ਉਹਨਾਂ ਨੇ ਕਿਹਾ ਕਿ ਕੱਢੋ ਕੀ ਹੈਗੇ ਪੈਸੇ ਹਾਂਜੀ ਹਾਂਜੀ ਉਹਨਾਂ ਨੇ ਨਾ ਜੇਬਾਂ ਮੈਨੂੰ ਕਹਿੰਦਾ ਸੀ ਜਿੰਨੇ ਪੈਸੇ ਹੈਗੇ ਦੇ ਦੇ ਮੈਂ ਕਿਹਾ 50 ਰੁਪਏ 50 ਰੁਪਏ ਸੀਗੇ ਮੇਰੀ ਜੇਬ ਦੇ ਵਿੱਚ ਮੈਂ 50 ਰੁਪਏ ਦੇ ਦਿੱਤੇ ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਸਿਰਫ 50 ਰੁਪਏ ਆ ਮੈਂ ਕਿਹਾ ਹਾਂ ਮੈਂ ਕਿਹਾ ਤੇਰੇ ਵਰਗੇ ਕੰਜਰਾ ਕਰਕੇ ਨਾ ਮੈਂ ਕਿਹਾ ਮੈਂ ਪੈਸੇ ਨਹੀਂ ਰੱਖਦੀ ਜੇਬਾਂ 'ਚ ਇਸ ਕਰਕੇ ਫਿਰ ਉਹ ਚੁੱਪ ਹੋ ਗਿਆ ਸੀਗਾ ਤੇ ਬੰਦੇ ਇਕੱਠੇ ਹੋ ਗਏ ਫਿਰ ਉਹ ਦਿਨ ਨੂੰ ਥੋੜੀ ਦੇਰ ਪੁਲਿਸ ਤਾਂ ਸਿਆਹੀ ਮੰਗ ਕਰਦੇ ਆ ਕਿ ਚਲੋ ਅੱਜ ਸਾਡੇ ਨਾਲ ਹੋਈ ਆ ਕੱਲ ਨੂੰ ਹੋਰ ਵੀ ਕਿਸੇ ਦੀਆਂ ਧੀਆ ਭੈਣਾਂ ਜਾਂਦੀਆਂ ਨੇ ਦੇਰ ਬਰਾਤ ਸਾਰੀਆਂ ਜੌਬ ਕਰਦੀਆਂ ਅੱਜਕੱਲ੍ਹ ਦੀਆਂ ਕੁੜੀਆਂ ਵੋਟੀਆਂ ਹੈਨਾ ਅੱਜ ਇੰਨੀ ਕਸ ਕਰਦੇ ਨੇ ਕਿ ਹਾਂ ਵੀ ਨਸ਼ੇ ਨੂੰ ਵੀ ਰੋਕ ਦੇਣ ਔਰ ਇਦਾਂ ਦੇ ਵੀ ਲੁਟੇਰੀਆਂ ਨੂੰ ਰੋਕ ਪਾਉਣ ਕਿ ਅੱਗੇ ਹੋਰ ਕਿਸੇ ਹੋਰ ਨਾਲ ਨਾ ਹੋ ਸਕੇ ਸੀ ਲਤਾ ਜੀ ਜਿਹੜਾ ਤੁਹਾਡੀ ਤੇ ਤੁਹਾਡੀ ਬੇਟੀ ਨਾਲ ਹਾਂਜੀ ਕੱਲ ਲੁੱਟ ਦੀ ਵਾਰਦਾਤ ਹੋਈ ਆ ਕੀ ਹੋਇਆ ਸੀ ਕਿਸ ਤਰ੍ਹਾਂ ਉਹ ਇਦਾਂ ਜੀ ਅਸੀਂ ਸਕੂਟੀ ਤੇ ਆ ਰਹੇ ਸੀ ਤੇ ਇਹਨੇ ਬੇਟੀ ਨੇ ਦੇਖ ਲਿਆ ਕਿਉਂਕਿ ਬੰਦਾ ਪਿਆ ਇਹ ਕਹਿੰਦੀ ਮम्मा ਬੰਦਾ ਬੰਦੇ ਪੈ ਗਏ ਸਾਨੂੰ ਤੇ ਜਿਹਦਾ ਬੰਦੇ ਪਏ ਆ ਉਹ ਸਾਨੂੰ ਉਹਨਾਂ ਨੇ ਡਾਟ ਮਾਰਤਾ ਇਹਦੀ ਸਕੂਟੀ ਤੇ ਫਿਰ ਉਹ ਥੋੜੀ ਜਿਹੀ ਡੋਲ ਗਈ ਇਹ ਫਿਰ ਇੱਕ ਬੰਦਾ ਆ ਕੇ ਹੋ ਇਹਨੇ ਸੀਸ ਦੇਣ ਦੀ ਕੋਸ਼ਿਸ਼ ਕੀਤੀ ਫਿਰ ਉਹ ਬੰਦਾ ਆ ਕੇ ਆ ਕੇ ਉਹ ਸਾਡੀ ਉਹ ਸਕੂਟੀ ਜਾਣਾ ਚ ਸਾਨੂੰ ਛੋਟ ਦਿੱਤਾ ਇੰਨੀ देर ਨੂੰ ਪਿੱਛੇ ਬੰਦੇ ਹੋਰ ਆ ਗਏ ਉਹਨਾਂ ਦੇ ਉਹਨੇ ਜਾਣਲੇਵਾ ਹਮਲਾ ਕਰਤਾ ਅਸੀਂ ਸੋਚਿਆ ਬੰਦੇ ਮਾਰ ਦਿੱਤੇ ਇਹਨਾਂ ਨੇ ਕਿਉਂਕਿ ਉਹਨਾਂ ਦਾ ਬੋਲਟ ਡਿੱਗ ਪਿਆ ਸੀ ਥੱਲੇ ਫਿਰ ਉਹਨਾਂ ਫਿਰ ਆਇਓ ਸਾਡੇ ਆਣ ਫੇਰ ਉਹ ਗੁੜ ਸਾਡੀ ਛੋਟੀ ਕੁੜੀਆ ਦੇ ਡਾਟ ਰੱਖਤਾ ਉਹਨਾਂ ਨੇ ਵੀ ਤੁਸੀਂ ਇਹ ਇਹਨੂੰ ਵੱਡ ਦੇਣਾ ਮੇਰੀ ਕੁੜੀ ਉਹਨਾਂ ਦੇ ਬਰਾਬਰ ਵੀ ਹੋਈ ਮੈਂ ਦੱਸਿਆ ਪਤਾ ਲੱਗਾ ਕਿ ਤੁਹਾਡੀ ਬੇਟੀ ਨੇ ਉਹਨਾਂ ਨਾਲ ਹੱਥੋਂ ਪਾਈ ਹੱਥੋਂ ਪਾਏ ਕਰਨ ਦੀ ਕੋਸ਼ਿਸ਼ ਕੀਤੀ ਫੇਰ ਮੈਂ ਇਹਨੂੰ ਰੋਕਿਆ ਮੈਂ ਕਿਹਾ ਨਾ ਇਦਾਂ ਨਾ ਕਰ ਫੇਰ ਮੈਂ ਬੰਦੇ ਨੂੰ ਕਿਹਾ ਮੈਂ ਕਿਹਾ ਪੁੱਤ ਤੂੰ ਸਾਡੇ ਕੋਲ ਜੋ ਲੈਣਾ ਲੈ ਲੈ ਜੋ ਵੀ ਹੈਗਾ ਸੀ ਤੈਨੂੰ ਦੇ ਦਿੰਨੇ ਆ ਪਰ ਸਾਨੂੰ ਮaaf ਕਰ ਦੇ ਉਹਨੇ ਅੱਗੇ ਹੱਥ ਫੇਰ ਜੋੜ ਦਿੱਤੇ ਕੀ ਕੀ ਤੁਹਾਡਾ ਸਾਰਾ ਲੈ ਗਿਆ ਮੇਰੇ ਇੱਕ ਕੰਨਾਂ ਦੇ ਸੀਗੇ ਬੇਟੀ ਤੇ ਉਹਨੇ ਧੋਇਆ ਕੰਨ ਦਾ ਤੇ ਫਿਰ ਇਹਨੂੰ ਫਿਰ ਬੇਟੀ ਨੇ ਹਾਥਾਂ ਦੀ ਅੰਗੂਠੀ ਖਲਾ ਲਈ ਫਿਰ ਕਹਿੰਦਾ ਪੈਸੇ ਕੱਢ ਦੇ ਫੇਰੀ ਜੇਬ ਚ 50 ਰੁਪਏ ਸੀ ਸਾਡੇ ਕੋਲ ਉਹ ਵੀ ਕੱਢ ਦਿੱਤੇ ਫਿਰ ਜਾਂਦੇ ਜਾਂਦੇ ਉਹਨਾਂ ਨੇ ਸਾਡੀ ਸਾਰੀ ਕਿੱਟ ਖਲਾੜ ਦਿੱਤੀ ਖਾਣ ਪੀਣ ਦੀਆਂ ਚੀਜ਼ਾਂ ਚੱਕ ਕੇ ਲੈ ਗਏ ਫਿਰ ਉਹ ਇੰਨੀ ਦੇਰ ਨੂੰ ਬੰਦੇ ਇਕੱਠੇ ਹੋ ਗਏ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਨੂੰ ਅਸੀਂ ਇਹ ਬਣ ਕਰਦੇ ਆ ਮੰਗਾ ਅਸੀਂ ਰੋਜ਼ ਟੀਵੀ 'ਚ ਖਬਰਾਂ ਦੇਖਦੇ ਸੀਗੇ ਕਿ ਕਿਤੇ ਕਦੀ ਕਿਤੇ ਹੋ ਰਿਹਾ ਕਦੀ ਕਿਤੇ ਹੋ ਰਿਹਾ ਪਰ ਸਾਨੂੰ ਨਹੀਂ ਸੀ ਬਸ ਸਾਡੇ ਨਾਲ ਵੀ ਇਦਾਂ ਘਟਨਾ ਵਾਪਰਨੀ ਹੈ ਅਸੀਂ ਤਾਂ ਬਹੁਤ ਦਹਿਸ਼ਤ ਚ ਬਹੁਤ ਜਿਆਦਾ ਦਹਿਸ਼ਤ ਚ ਕਿ ਮੰਗ ਕਰਦੇ ਨੇ ਪੁਲਿਸ ਇਹ ਸੁੱਤੇ ਵੀ ਨਹੀਂ ਸਾਰੀ ਰਾਤ ਵੀ ਨਹੀਂ ਅੱਜ ਵੀ ਨਹੀਂ ਸੁੱਤੇ ਨਾ ਖਾਦਾ ਪੀਤਾ ਦੀ ਕੁਛ ਇਹਨੂੰ ਪੁਲਿਸ ਤੋਂ ਮੰਗਤੀ ਅਸੀਂ ਪੁਲਿਸ ਤੋਂ ਹੀ ਮੰਗ ਕਰਦੇ ਆ ਕਿ ਤੁਸੀਂ ਸਾਡੇ ਕਮਸੇ ਕਮ ਸੇਫਟਾ ਕਰੋ ਇਲਾਕੇ ਨੂੰ ਸਾਨੂੰ ਬੇਸ਼ੱਕ ਸਾਨੂੰ ਕੁਝ ਵੀ ਨਾ ਦੇਵੇ ਗਵਰਨਮੈਂਟ ਕਮਸੇ ਕਮ ਬੰਦੇ ਨੂੰ ਬੰਦਿਆਂ ਨੂੰ ਤਾਂ ਸੇਫਟੀ ਦੇਵੇ ਸਾਨੂੰ ਕੁਛ ਵੀ ਮੁਕਤ ਨਾ ਦੇਵੇ ਕੁਛ ਨਹੀਂ ਚਾਹੀਦਾ ਸਾਨੂੰ ਕਮਸੇ ਕਮ ਸਾਨੂੰ ਸੇਫਟਾ ਕਰ ਦੇਵੇ ਠੀਕ ਪਰ ਉਸ ਮੈਨ ਆਰਡੀ ਚ ਤੇ ਸਰ ਅਸੀਂ ਆਪਣੇ ਦੋਸਤ ਨੂੰ ਹੁਆ ਰਹੇ ਸੀਗੇ ਕੋਈ 7:30 ਦਾ ਟਾਈਮ ਸੀਗਾ ਤੇ ਅਸੀਂ ਜਿੱਦਾਂ ਹੀ ਆਪਣੇ ਟੋਬੇ ਤੇ ਪੁੱਜੇ ਬੜੇ ਟੋਬੇ ਤੇ ਤੇ ਬੰਦੇ ਨੇ ਸਾਨੂੰ ਡਾੜ ਮਾਰਿਆ ਡਾੜ ਮਾਰਿਆ ਡਾੜੇ ਦਾ ਮਾਰਿਆ ਕਿ ਸਾਡੀ ਧੋਣ ਮਤਲਬ ਲਥਣਾੜੀ ਸੀਗੀ ਤੇ ਅਸੀਂ ਨਹੀਂ ਦੇਖਿਆ ਕਿ ਲੇਡੀ ਲੁੱਟ ਰਿਹਾ ਕੋਈ ਹੋ ਰਿਹਾ ਸਾਨੂੰ ਨੇ ਮੈਨੂੰ ਡਾੜ ਮਾਰਿਆ ਫਿਰ ਮੁੜੇ ਸਾਡੂ ਸੀਗਾ ਮੇਰਾ ਨਾਲ ਇਹਦੇ ਮਗ ਡਾੜ ਲੈ ਕੇ 도ੜਿਆ ਬੰਦਾ ਮਤਲਬ 2-3 ਮਿੰਟ ਚ ਉਹਨੇ ਇਦਾਂ ਦੀ ਕੰਮ ਕੀਤਾ ਮਤਲਬ ਹਨੇਰੇ ਚ ਤੁਹਾਨੂੰ ਲੱਗਾ ਕਿ ਉੱਥੇ ਕੁਝ ਲੇਡੀਜ਼ ਨੂੰ ਵੀ ਬਿਠਾਇਆ ਸਾਨੂੰ ਨਹੀਂ ਪਤਾ ਲੱਗਾ ਉਸ ਟੇਜ ਦਾ हां सान ਨਹੀਂ ਪਾ ਲਗਾ ਲੇਕਿਨ ਸਾਨੂੰ ਬਾਅਦ ਚੋਂ ਪਾ ਲਗਾ ਕਿ ਲੇਡੀ ਜੀ ਅਸੀਂ ਤਾਂ ਹੀ ਸੋਚਿਆ ਕਿ ਇਹ ਕੋਈ ਮੁੰਡੇ ਨੂੰ ਮਾਰ ਰਿਹਾ ਹੈ ਕਿਉਂਕਿ ਡਾਰ ਹਥਿਆਰ ਉਹਨਾਂ ਕੋਲ ਰੇਡੇ ਵੱਡੇ ਸੀਗੇ ਪਿਸਟਲ ਵੀ ਸੀਗਾ ਉਹਨਾਂ ਨੇ ਮੈਨੂੰ ਬੋਲਿਆ ਤੈਨੂੰ ਫਾਇਰ ਕਰ ਦੇਣਾ ਮੈਂ ਕਿਹਾ ਗੋਲੀ ਮਾਰ ਦੋ ਉਸ ਤੋਂ ਬਾਅਦ ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਹਾਂ ਉਥੋਂ ਕਿ ਅਸੀਂ ਖਾਲੀਅਤ ਕੀ ਕਰਨਾ ਸੀਗਾ ਇਹ ਤੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਅਹੀ ਐਕਸਰ ਵੀ ਮੈਨਾਂ ਹੀ ਪੂਰਾ ਦੇਸ਼ ਚਲਾਇਆ ਤੇ ਸਾਡੇ ਦੇਸ਼ ਇਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮੋਲ ਬਣੇਗਾ ਦੇਸ਼ ਦਾ ਕੀ ਮੋਲ ਬਣੇਗਾ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੁਲਿਸ ਜਿਹੜੀਆਂ ਨਕਾਮ ਸਾਬਿਤ ਹੋ ਗਈਆਂ ਇਸ ਤਰ੍ਹਾਂ ਬਲਗੋਤ ਬਾਧ ਰਹੀਆਂ ਬਿਲਕੁਲ ਸਰ ਅਸੀਂ ਮੰਨਦੇ ਸਰ ਕੀ ਹੁਣ ਕੀ ਮੰਗ ਕਰਦੇ ਤੁਸੀਂ ਅਸੀਂ ਸਰ ਇਹੀ ਮੰਗ ਕਰਦੇ ਆ ਜਾਂ ਤਾਂ ਇਹ ਜਿਹੜੇ ਹਥਿਆਰ ਲੈ ਕੇ ਘੁੰਮਦੇ ਇਹਨਾਂ 'ਤੇ ਕਾਬੂ ਕੀਤਾ ਜਾਏ ਲੋਕਾਂ ਕੋਲ ਜਿਹੜੇ ਡਾੜੂ ਵਾਲੇ ਘੁੰਮਦੇ ਨੇ ਨਾ ਕਾਬੂ ਕੀਤਾ ਜਾਏ ਜਾਂ ਫਿਰ ਸਾਰਿਆਂ ਕੋਲ ਹਥਿਆਰ ਹੋਣ ਜੇ ਆਪਣਾ ਬਚਾਓ ਵੀ ਗੱਲ ਠੀਕ ਦਿੱਤਾ ਅਕੈਡਮੀ ਵਿੱਚ ਹੋਇਆ ਹੈ ਕੋਈ ਦਿਨ ਪਹਿਲਾਂ ਇੱਕ ਮਾੜੀ ਸੀ ਸਕੂਟਰ ਜਾਰੇ ਸੀ ਉਹਨਾਂ ਨੂੰ ਕੁਝ ਬੰਦੇ ਨੇ ਰੋਕ ਕੇ ਉਹਨਾਂ ਨਾਲ ਕੁਝ ਸਮੈਸਿੰਗ ਕੀਤੀ ਸੀ ਜਿਵੇਂ ਕੁਝ ਆਰਟੀਫੀਸ਼ੀਅਲ ਗੈਨੈਸੀ ਦੇ ਇੱਕ ਫੋਨ ਵੀ ਰੰਗ ਸੀ ਅਸੀਂ ਕਾਫੀ ਹੱਦ ਜੱਜ ਕਰ ਲਈ ਯੂਨੀਵਰਸਿਟੀਟ ਕਰ ਲਈ ਜਲਦੀ ਜਿਹੜੇ ਦੋਸ਼ੀ ਹਨ ਉਹਨਾਂ ਨੂੰ ਕਾਬੂ ਕਰਦੇ ਹਾਂ ਉਸ ਜਿਹੜੀ ਸੰਗਤ ਉਸ ਅੱਗੇ ਵੀ ਕਈ ਦੰਦ ਲਾਉਣਗੇ ਜਿਹਨੇ ਸੰਗਤ ਤੇ ਵੱਸਦੇ ਰਹੇ ਉਹਨਾਂ ਤੋਂ ਵੀ ਇੰਪੋਰਟੈਂਟ ਹੋਈ ਨੇ ਮੈਨੂੰ ਤਾਂ तकरीबन 1.5 ਮਹੀਨਾ ਹੋ ਗਿਆ ਸੀ ਜਦੋਂ ਕਹਿੰਦੇ ਮੈਂ ਪਹਿਲੀ ਵਾਰ ਦਾ ਚੁੱਕਿਆ ਪਰ ਫਿਰ ਵੀ ਮੈਂ ਜਿਹੜੇ ਚੁੱਕੀ ਚਾਜਿਆ ਉਹਨਾਂ ਨੂੰ ਹਿਦਿਆਤ ਕਰ ਦਿੱਤੀ ਵੀ ਉਹ ਵਰਤਵਾਦ ਜਿਹੜੀ ਡੈਟਾ ਉਸ ਏਰੀਆ ਚ ਪਦਾ ਫਿਰ